ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ ਵਿਖੇ ਉੱਘੇ ਦਲਿਤ ਨੇਤਾ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਕੇ ਕੇ ਸੀ ਵਿਭਾਗ ਕਾਂਗਰਸ ਤੇ ਪੰਜਾਬ ਚੇਅਰਮੈਨ ਨੈਸ਼ਨਲ ਦਲਿਤ ਮਹਾਂ ਪੰਚਾਇਤ,
ਬਸ ਖੜ ਕੇ ਦੋ ਸ਼ਬਦ।
ਜੀ ਆਇਆਂ ਨੂੰ, ਧੰਨਵਾਦ।
ਸ਼ਹੀਦ ਫੌਜੀ ਅਕਾਸ਼ਦੀਪ ਸਿੰਘ ਦੇ ਘਰ ਆਪਣੀ ਟੀਮ ਸਮੇਤ ਪਹੁੰਚੇ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂ ਪੰਚਾਇਤ ਪੰਜਾਬ ਤੇ ਚੇਅਰਮੈਨ
ਉਹਨਾਂ ਨੇ ਸਰਦਾਰ ਅਕਾਸ਼ਦੀਪ ਦੇ ਪਿਤਾ ਕਿਸਾਨ ਬਲਵਿੰਦਰ ਸਿੰਘ ਨਾਲ ਦੁੱਖ ਪ੍ਰਗਟ ਕਰਦਿਆਂ ਕਿਹਾ ਕਿ ਸ਼ਹੀਦ ਅਕਾਸ਼ਦੀਪ ਨੂੰ ਇਨਸਾਫ ਦਿਵਾਉਣ ਲਈ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ।
ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪਾਰਟੀ ਜਿਹੜੀ ਕੇਕੇਸੀ ਵਿਭਾਗ।
ਗਹਿਰੀ ਨੇ ਡੀਸੀ ਸਾਹਿਬ ਫਰੀਦਕੋਟ ਤੇ ਐਸਐਸਪੀ ਤੇ ਅੱਠ ਮੇਕ ਫੌਜੀ ਸੈਂਟਰ ਦੇ ਕੈਪਟਨ ਨਾਲ ਗੱਲਬਾਤ ਕਰਕੇ ਸ਼ਹੀਦ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਕਰਾਰ ਦਿਵਾਉਣ ਵਾਸਤੇ ਸਾਰੀਆਂ ਸਹੂਲਤਾਂ ਦਿਵਾਉਣ ਵਾਸਤੇ ਅਫਸਰਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੋਂ ਜਾਣੂ ਕਰਵਾਇਆ। ਆਓ ਵੇਖਦੇ ਹਾਂ ਫਰੀਦਕੋਟ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਂ ਪੰਚਾਇਤ ਪੰਜਾਬ। ਮੈਂ ਪਿਛਲੇ ਦਿਨੀ ਸ਼ਹੀਦ ਹੋਏ ਅਕਾਸ਼ਦੀਪ, ਜੋ ਚਹਿਲ ਪਿੰਡ ਦਾ ਨੌਜਵਾਨ ਸੀ, ਜੋ ਅੱਠ ਮੈਕ ਦਾ ਸਿਪਾਹੀ ਸੀਗਾ, ਉਹਨਾਂ ਦੇ ਘਰ ਖੜਾ। ਮੇਰੇ ਨਾਲ ਉਹਨਾਂ ਦੇ ਫਾਦਰ ਬਲਵਿੰਦਰ ਸਿੰਘ ਖੜੇ ਨੇ। ਘਟਨਾ ਕੀ ਵਾਪਰੀ ਹੈ, ਇਹਦੇ ਲਈ ਪਰਿਵਾਰ ਤੋਂ ਜਾਣਕਾਰੀ ਇਕੱਤਰ ਕੀਤੀ ਹੈ। ਸੋ ਪਰਿਵਾਰ ਦਾ ਕਹਿਣਾ ਇਹ ਹੈ ਕਿ ਅਸੀਂ ਖੁਸ਼ੀ-ਖੁਸ਼ੀ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣੇ ਨੌਜਵਾਨ ਪੁੱਤਰ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ, ਔਰ ਪਿਛਲੇ ਦਿਨੀ ਜਿਹੜਾ ਪੁਲਵਾਮਾ ਕਾਂਡ ਵਾਪਰਿਆ, ਉਸ ਕਾਂਡ ਵਾਪਰਨ ਤੋਂ ਬਾਅਦ ਅਨੇਕਾਂ ਫੌਜੀ ਜਿਹੜੇ ਹੈ ਉੱਥੇ ਸ਼ਹੀਦ ਹੋਏ ਔਰ ਬਹੁਤ ਸਾਰੇ ਫੌਜੀਆਂ ਦੀਆਂ ਸ਼ਹਾਦਤਾਂ ਨੂੰ ਛੁਪਾਇਆ ਜਾ ਰਿਹਾ ਹੈ। ਉਸ ਦੀ ਕੜੀ ਤੋਂ ਇੱਕ ਇਹ ਅਕਾਸ਼ਦੀਪ ਨੌਜਵਾਨ, ਜਿਹੜੇ ਦੋ ਭਰਾ ਹੈ, ਇੱਕ ਗਰੀਬ ਕਿਸਾਨ, ਛੋਟੇ ਕਿਸਾਨ ਦੇ ਘਰ ਇਹ ਪੈਦਾ ਹੋ ਕੇ ਬੱਚੇ ਨੇ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦਾ ਪ੍ਰਣ ਲਿਆ ਤੇ ਇਹਨਾਂ ਨੇ ਸੇਵਾ ਕਰਨ ਲਈ ਭੇਜਿਆ। ਤੋ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਦਾ ਕਹਿਣਾ ਕਿ ਮੇਰੀ ਸਮਝ ਇਹ ਸੀ, ਸੋਚ ਇਹ ਸੀ ਕਿ ਦੂਜੇ ਬੇਟੇ ਨੂੰ ਵੀ ਫੌਜ ਦੇ ਵਿੱਚ ਹੀ ਦੇਸ਼ ਦੀ ਸੇਵਾ ਕਰਨ ਵਾਸਤੇ ਮੈਂ ਭੇਜੂੰਗਾ, ਪਰ ਮੈਨੂੰ ਇੱਥੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸ਼ਹੀਦ ਫੌਜੀ ਦੀ ਡੈੱਡ ਬੋਡੀ ਇੱਥੇ ਆਈ ਤਾਂ ਮੈਨੂੰ ਇੱਥੇ ਅੱਜ ਆ ਕੇ ਪਤਾ ਲੱਗਿਆ ਕਿ ਉਸ ਸ਼ਹੀਦ ਨੂੰ ਫਾਇਰ ਕਰਕੇ ਸਲਾਮੀ ਤੱਕ ਨਹੀਂ ਦਿੱਤੀ ਗਈ।
ਆਪਣੇ ਆਪ ਦੇ ਵਿੱਚ ਸ਼ੱਕ ਦੇ ਘੇਰੇ 'ਚ ਆਉਂਦਾ ਹੈ। ਔਰ ਮੇਰੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈ, ਮੈਂ ਅਨੇਕਾਂ ਘਟਨਾਵਾਂ ਜਤਾ ਸਕਦਾ। ਬਹਿਮਣ ਦੀਵਾਨੇ ਦੇ ਵਿੱਚ ਇਸ ਤਰ੍ਹਾਂ ਹੀ ਹੋਇਆ, ਇੱਕ ਫੌਜੀ ਗਰੀਬ ਮਜ਼ਦੂਰ ਦਾ ਬੇਟਾ, ਉਹਨੂੰ ਵੀ ਜਿਹੜੀ ਇਸ ਤਰ੍ਹਾਂ ਸਲਾਮੀ ਨਹੀਂ ਦਿੱਤੀ ਗਈ ਸੀ, ਉਹਦੇ ਲਈ ਵੀ ਹੰਗਾਮਾ ਅਸੀਂ ਕੀਤਾ। ਉਦੋਂ ਮੈਸਰਖਾਨਾ ਪਿੰਡ ਦੇ ਵਿੱਚ ਹੋਇਆ, ਇੱਕ ਗਰੀਬ ਰਮਦਾਸੀਆਂ ਦਾ ਮੁੰਡਾ ਫੌਜੀ ਸ਼ਹੀਦ ਹੋਇਆ ਸੀ, ਉਹਨੂੰ ਵੀ ਜਿਹੜੇ ਫਾਇਰ ਕਰਕੇ ਸਲਾਮੀ ਨਹੀਂ ਦਿੱਤੀ ਗਈ। ਬਈ ਅਕਸਰ ਹੀ ਫੌਜ ਜਿਹੜੀ ਹੈਗੀ ਹੈ ਪੰਜਾਬ ਦੇ ਨੌਜਵਾਨਾਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਦਲਿਤਾਂ ਨੂੰ, ਘੱਟ ਗਿਣਤੀ ਦੇ ਜਿਹੜੇ ਫੌਜੀ ਹੈਗੇ ਆ, ਉਹਨਾਂ ਨੂੰ ਸ਼ਹੀਦ ਕਰਾਰ ਦੇਣ ਤੋਂ ਕਿਉਂ ਕਤਰਾਉਂਦੀ ਹੈ? ਮੇਰਾ ਇਹ ਵੱਡਾ ਸਵਾਲ ਹੈ। ਇਸ ਗੱਲ ਨੂੰ ਲੈ ਕੇ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਗੱਲ ਕੀਤੀ ਹੈ। ਉਹਨਾਂ ਨੂੰ ਮੈਂ ਇੱਕੋ ਗੱਲ ਕਹੀ ਕਿ ਤੁਸੀਂ ਨਹੀਂ ਆਏ ਤੇ ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਵੱਲੋਂ ਐਸਡੀਐਮ ਇੱਥੇ ਆਏ ਸੀ ਤੇ ਤਹਿਸੀਲਦਾਰ ਇੱਥੇ ਆਏ ਸੀ। ਪਰ ਮੇਰੀ ਸਮਝ ਇਹ ਹੈ ਕਿ ਜੇ ਫੌਜੀ ਸ਼ਹੀਦ ਹੁੰਦਾ, ਜੇ ਅੱਜ ਬਾਰਡਰ ਤੇ ਫੌਜੀ ਖੜੇ ਨੇ ਨਾ, ਤਾਂ ਸਾਡੀਆਂ ਕੁਰਸੀਆਂ ਤਾਂ ਹੀ ਸਲਾਮਤ ਹੈ, ਅਸੀਂ ਤਾਂ ਹੀ ਸਲਾਮਤ ਹਾਂ। ਉਹਨਾਂ ਫੌਜੀਆਂ ਦੀਆਂ ਕਰ ਕੁਰਬਾਨੀਆਂ ਕਰਕੇ ਹੀ ਡੀਸੀ, ਐਸਐਸਪੀ, ਜਿਹੜੇ ਅਫਸਰ ਹੈ, ਅਧਿਕਾਰੀ ਹੈ ਸਾਰੇ, ਉਹਨਾਂ ਦੀਆਂ ਕੁਰਸੀਆਂ ਸਲਾਮਤ ਹੈ, ਆਪਾਂ ਸਾਰੇ ਸਲਾਮਤ ਹਾਂ, ਸੁੱਖ ਦੀ ਨੀਂਦ ਸੌਂਦੇ ਹਾਂ ਤੇ ਉਹਨਾਂ ਦੇ ਨਾਲ ਸਸਕਾਰ ਤੇ ਅਸੀਂ ਆਉਂਦੇ ਹਾਂ। ਨਾ ਫੌਜ ਨੇ ਹਾਲੇ ਤੱਕ ਕੋਈ ਐਕਸਗ੍ਰੇਸ਼ੀਆ ਜਿਹੜੀ ਹੈ ਗ੍ਰਾਂਟ ਦੇਣੀ ਹੁੰਦੀ ਹੈ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਇੱਕ ਕਰੋੜ ਰੁਪਈਆ ਜੋ ਫੌਜੀ ਸ਼ਹੀਦ ਹੋਊਗਾ ਨਾ ਅਸੀਂ ਦੇਵਾਂਗੇ। ਨਾ ਪੰਜਾਬ ਦੀ ਸਰਕਾਰ ਵੱਲੋਂ, ਨਾ ਕੇਂਦਰ ਦੀ ਸਰਕਾਰ ਵੱਲੋਂ ਹਾਲੇ ਤੱਕ ਐਸਾ ਕੋਈ ਐਲਾਨ ਨਹੀਂ ਕੀਤਾ ਗਿਆ। ਤੋ ਸਾਨੂੰ ਇਸ ਤੇ ਪੰਜਾਬ ਸਰਕਾਰ ਤੇ ਪੂਰਾ ਪੂਰਾ ਇਤਰਾਜ਼ ਹੈ। ਔਰ ਫੌਜ ਦੇ ਕੰਮਕਾਰ ਦੇ ਲਈ ਫੌਜ ਦੇ ਵਿੱਚ ਜਿਹੜਾ ਕੁਝ ਹੋਇਆ, ਮੈਂ ਉਹਨਾਂ ਦੇ ਕੈਪਟਨ ਅਧਿਕਾਰੀ ਨਾਲ ਵੀ ਇੱਕ ਗੱਲ ਕੀਤੀ ਹੈ, ਉਹਨਾਂ ਦਾ ਕਹਿਣਾ ਵੀ ਇਹ ਮਾਮਲੇ ਦੀ ਜਾਂਚ ਚੱਲ ਰਹੀ ਹੈ। ਬਈ ਫੌਜੀ ਦੀ ਸ਼ਹਾਦਤ ਹੋ ਗਈ, ਜਾਨ ਚਲੀ ਗਈ, ਜਾਂਚ ਚੱਲ ਰਹੀ ਹੈ। ਅਕਸਰ ਹੀ ਪੰਜਾਬ ਦੇ ਫੌਜੀਆਂ ਦੇ ਨਾਲ ਇਸ ਤਰ੍ਹਾਂ ਦਾ ਕਿ ਕੋਰਟ ਮਾਰਸ਼ਲ ਜੇ ਕਹਿ ਲਈਏ ਇਹਨੂੰ, ਜਾਂ ਇਸ ਤਰ੍ਹਾਂ ਦੀਆਂ ਪੜਤਾਲ ਜਾਂਚ ਚੱਲਦੀ ਹੈ ਕਿ ਲੰਬਾ ਸਮਾਂ ਜਾਂਚ ਚੱਲਦੀ ਰਹਿੰਦੀ ਹੈ। ਜਾਂਚ ਤੋਂ ਬਾਅਦ ਹੁਣ ਲੋਕਾਂ ਦਾ ਜਿਹੜਾ ਹੈ, ਪੰਜਾਬ ਦੇ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਭੜਕਿਆ ਹੋਇਆ ਹੈ ਤੇ ਇਹਨੂੰ ਜਾਂਚ ਦੇ ਕਰਕੇ ਠੰਡੇ ਬਸਤੇ 'ਚ ਪਾਉਣ ਦਾ ਯਤਨ ਕੀਤਾ। ਮੈਂ ਕੇਂਦਰ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ, ਜੇ ਪੁਲਵਾਮਾ ਵਾਪਰਿਆ ਤਾਂ ਹੀ ਇਸ ਤਰ੍ਹਾਂ ਦੇ ਫੌਜੀ ਸਾਡੇ ਸ਼ਹੀਦ ਹੋਏ, ਇਹ ਅਕਾਸ਼ਦੀਪ ਸ਼ਹੀਦ ਹੋਇਆ। ਅਕਾਸ਼ਦੀਪ ਨੂੰ ਸ਼ਹੀਦ ਦਾ ਐਲਾਨ ਜਿਹੜੀ ਉਹਦੀ ਸ਼ਹਾਦਤ ਹੋਈ ਹੈ, ਉਹਨੂੰ ਸ਼ਹੀਦ ਐਲਾਨੋ। ਦੂਜੀ ਗੱਲ, ਜਿੰਨੀਆਂ ਵੀ ਫੈਸਿਲਿਟੀਆਂ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਦੇਣੀਆਂ ਬਣਦੀਆਂ, ਇਸ ਗਰੀਬ ਕਿਸਾਨ ਪਰਿਵਾਰ ਨੂੰ ਉਹ ਫੈਸਿਲਿਟੀਆਂ ਦਿੱਤੀਆਂ ਜਾਣ। ਨਹੀਂ ਤਾਂ ਇਹ ਸਾਰਾ ਮਾਮਲਾ ਜਿੱਧਰ ਨੂੰ ਫੌਜ ਘੁਮਾਉਣਾ ਚਾਹੁੰਦੀ ਹੈ, ਮੈਂ ਅੰਡਰਸਟੈਂਡ ਕਰਦਾ ਕਿ ਕਿਉਂ ਘੁਮਾਉਣਾ ਚਾਹੁੰਦੀ ਹੈ। ਜੇਕਰ ਇਸ ਤਰ੍ਹਾਂ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਂ leader of opposition Congress party ਦੇ ਰਾਹੁਲ ਗਾਂਧੀ ਜੀ ਤੱਕ ਇਹ ਮਸਲਾ ਲੈ ਕੇ ਜਾਵਾਂਗੇ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਰਾਹੀਂ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਮੁੱਦਾ ਬਣਾਵਾਂਗੇ। ਕਿਉਂ ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਫੌਜੀਆਂ ਨੂੰ ਸ਼ਹੀਦ ਕਰਾਰ ਦੇਣ ਤੋਂ ਫੌਜ ਜਾਂ ਕੇਂਦਰ ਸਰਕਾਰ ਕਤਰਾਉਂਦੀ ਹੈ? ਇਹ ਇੱਕ ਵੱਡਾ ਸਵਾਲ ਹੈ, ਇਹ ਸਵਾਲ ਅਸੀਂ ਖੜ੍ਹੇ ਕਰਾਂਗੇ। ਤੋ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਸਾਡੇ ਉਹ ਸ਼ਹੀਦ ਫੌਜੀ ਅਕਾਸ਼ਦੀਪ ਨੂੰ ਇਨਸਾਫ ਨਹੀਂ ਮਿਲਦਾ, ਮੈਂ ਕਾਂਗਰਸ ਪਾਰਟੀ ਦਾ ਕੇ ਕਿਸੇ ਵਿਭਾਗ ਦਾ ਚੇਅਰਮੈਨ ਹੋਣ ਦੇ ਨਾਤੇ ਤੇ ਨੈਸ਼ਨਲ ਦਲਿਤ ਮਹਾਂ ਪੰਚਾਇਤ ਦਾ ਚੇਅਰਮੈਨ ਹੋਣ ਦੇ ਨਾਤੇ ਬਿਲਕੁਲ ਤਿੱਖੀ ਲੜਾਈ ਲੜਾਂਗੇ। ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇਹ ਕਿਹਾ ਕਿ ਉਹਨਾਂ ਨੂੰ ਡੀਓ ਲਿਖਣਾ ਚਾਹੀਦਾ ਹੈ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ, ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਤੇ ਫੌਜ ਨੂੰ ਵੀ, ਤਾਂ ਕਿ ਅਕਾਸ਼ਦੀਪ ਨੂੰ ਜਿਹੜਾ ਹੈਗਾ ਸ਼ਹੀਦ ਕਰਾਰ ਦਿੱਤਾ ਜਾਵੇ।
ਚਲੋ ਠੀਕ ਠੀਕ ਹੈ ਜੀ।
ਇੱਕ ਮਿੰਟ।
ਤੁਸੀਂ ਜ਼ਰੂਰ ਸਾਰੇ
ਨਾਲ ਨਾਲ ਹੋ ਯਾਰ, ਨਾਲ ਨਾਲ ਆ ਨਾਲ ਹੋ ਕੱਕ ਤੂੰ।
ਮੈਂ ਆਉਂਗਾ ਬਈ ਭੋਗ ਤੇ। ਠੀਕ ਕਹੀਏ ਗੱਲ ਸਾਰੀ।
ਬਹੁਤ ਤੇ ਤੁਹਾਡਾ ਦਿਲੋਂ ਧੰਨਵਾਦ, ਦਿਲੋਂ।
ਨਹੀਂ, ਕੋਈ ਗੱਲ
ਤੁਸੀਂ ਦੁੱਖ ਦੀ ਘੜੀ 'ਚ ਸਾਡੇ ਨਾਲ ਖੜ੍ਹੇ ਹੋ।
ਨਹੀਂ, ਨਹੀਂ ਕੋਈ ਗੱਲ।
ਤੁਹਾਡਾ ਉਹ ਬੇਟਾ
ਮੈਂ ਕਿਹਾ ਮੈਂ ਤਾਂ ਕਿਹਾ ਵੀ ਅਖੀਰ ਤੱਕ ਲੜਾਈ।
ਜਿਹਦੀ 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 ਖਾਤਰ ਤੁਸੀਂ ਬੋਲੇ ਹੋ ਮੇਰੇ ਬਾਰੇ।
ਬਿਲਕੁਲ, ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ। ਕੋਈ ਗੱਲ ਨਹੀਂ, ਹੌਸਲਾ ਰੱਖੋ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।